ਹਾਂਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ। ਅੱਜ ਜਿਹੜੀ ਗੱਲਬਾਤ ਵਿਚਾਰਧਾਰਾ ਤੁਹਾਡੇ ਨਾਲ ਸਾਂਝੀ ਕਰ ਰਹੇ ਆ, ਉਹ ਆ ਪਸ਼ੂਆਂ ਨੂੰ ਅਕਸਰ ਆਉਣ ਵਾਲੀਆਂ ਬਿਮਾਰੀਆਂ ਜਿਹੜੀਆਂ ਆਪਾਂ ਨੂੰ ਬੜਾ ਹੀ ਜ਼ਿਆਦਾ ਤੰਗ ਕਰ ਰਹੀਆਂ ਨੇ। ਪਤਾ ਨਹੀਂ ਕਿੰਨੀਆਂ ਕੁ ਅਨੇਕਾਂ ਬਿਮਾਰੀਆਂ ਜਿਨ੍ਹਾਂ ਦਾ ਆਪਾਂ ਨੂੰ ਕਦੇ ਪਤਾ ਵੀ ਨਹੀਂ ਹੁੰਦਾ, ਆਪਣੇ ਪਸ਼ੂ ਨੂੰ ਆ ਕੇ ਲੱਗ ਜਾਂਦੀਆਂ। ਇਹਦੇ ਪਿੱਛੇ ਕੀ ਕਾਰਨ ਨੇ, ਇਹਦੇ ਤੋਂ ਆਪਾਂ ਕਿਵੇਂ ਛੁਟਕਾਰਾ ਪਾ ਸਕਦੇ ਹਾਂ ਤੇ ਇਹਨਾਂ ਦੇ ਕੀ ਹੱਲ ਨੇ। ਅਕਸਰ ਆਪਾਂ ਦੇਖਦੇ ਹਾਂ, ਜਦੋਂ ਵੀ ਆਪਾਂ ਕੋਈ ਨਵਾਂ ਜਾਨਵਰ ਲੈਂਦੇ ਹਾਂ ਬਾਹਰੋਂ ਜਾਂ ਮੰਡੀਓਂ ਖਰੀਦ ਕੇ ਲਿਆਉਂਦੇ ਹਾਂ, ਆਪਣੇ ਨਵੇਂ ਪਸ਼ੂਆਂ ਪੁਰਾਣੇ ਪਸ਼ੂਆਂ ਦੇ ਵਿੱਚ ਆ ਕੇ ਉਹਦੀ ਉਹਨੂੰ ਆ ਕੇ ਬੰਨ੍ਹ ਦਿੰਦੇ ਹਾਂ। ਜਦੋਂ ਵੀ ਤੁਸੀਂ ਨਵਾਂ ਪਸ਼ੂ ਕੋਈ ਖਰੀਦ ਕੇ ਬਾਹਰੋਂ ਲੈ ਕੇ ਆਉਂਦੇ ਹੋ, ਪਹਿਲਾਂ ਤਾਂ ਉਹਦੇ ਪੋਟਾਸ਼ੀਅਮ ਪਰਮੈਂਗਨੇਟ ਨਾਲ ਪੈਰ ਆ ਜਿਹੜੇ ਉਹ ਸਾਫ਼ ਕਲੀਨ ਕਰੋ, ਕਲੀ ਦੇ ਵਿੱਚ ਡਿਪ ਵਗੈਰਾ ਕਰੋ, ਫੇਰ ਆਪਦੇ ਪੁਰਾਣੇ ਪਸ਼ੂਆਂ ਦੇ ਵਿੱਚ ਸ਼ਾਮਲ ਕਰੋ। ਦੂਜੀ ਗੱਲ ਹੈਗੀ ਆ ਜਿਹੜੀ, ਜਦੋਂ ਤੁਸੀਂ ਆਪਣੇ ਪਸ਼ੂਆਂ ਦਾ ਸਵੇਰ ਵੇਲੇ ਜਾਂ ਸ਼ਾਮ ਵੇਲੇ ਫਰਸ਼ ਸਾਫ਼ ਕਰਦੇ ਹੋ, ਉਹਨੂੰ ਜ਼ਿਆਦਾਤਰ ਨਮੀ ਵਾਲਾ ਫਰਸ਼ ਪਸ਼ੂਆਂ ਨੂੰ ਨਹੀਂ ਚਾਹੀਦਾ ਹੁੰਦਾ। ਪਸ਼ੂ ਤੁਹਾਡਾ ਰਿਲੈਕਸ ਹੋ ਕੇ ਬੈਠ ਹੀ ਨਹੀਂ ਸਕਦਾ ਨਮੀ ਵਾਲੇ ਫਰਸ਼ ਤੇ। ਜ਼ਿਆਦਾਤਰ ਪਸ਼ੂ ਫਰਸ਼ ਆ ਜਿਹੜਾ ਉਹ ਮਾਂਜਾ ਵਗੈਰਾ ਲਾ ਕੇ ਸੁੱਕਾ ਫਰਸ਼ ਰੱਖੋ, ਤਾਂ ਕਿ ਬੈਕਟੀਰੀਆ ਵੀ ਨਾ ਪੈਦਾ ਹੋਵੇ, ਤੁਹਾਡਾ ਪਸ਼ੂ ਵੀ ਰਿਲੈਕਸ ਹੋ ਕੇ ਬੈਠ ਸਕੇ। ਤੀਜੀ ਗੱਲ ਇਹਦੇ 'ਚ ਮੇਨ ਆਉਂਦੀ ਆ ਕਿ ਜਦੋਂ ਤੁਹਾਡੇ ਪਸ਼ੂ ਨੂੰ ਕੋਈ ਵੀ ਬਿਮਾਰੀ ਲੱਗ ਗਈ, ਮੰਨ ਕੇ ਚੱਲੋ ਤੁਹਾਡੇ ਪਸ਼ੂ ਨੂੰ ਬੁਖਾਰ ਚੜ੍ਹ ਗਿਆ, ਤੁਹਾਡੇ ਪਸ਼ੂ ਨੂੰ ਇੱਕ ਸੌ ਤਿੰਨ ਜਾਂ ਇੱਕ ਸੌ ਚਾਰ, ਇੱਕ ਸੌ ਪੰਜ, ਛੇ, ਸੱਤ, ਅੱਠ ਤੱਕ ਬੁਖਾਰ ਟੈਂਪਰੇਚਰ ਚਲਾ ਜਾਂਦਾ ਹੈਗਾ ਪਸ਼ੂਆਂ ਦਾ। ਜੋ ਜੇ ਤੁਹਾਡੇ ਪਸ਼ੂ ਨੂੰ, ਗਾਂ ਨੂੰ ਜਾਂ ਮੱਝ ਨੂੰ ਬੁਖਾਰ ਚੜ੍ਹ ਗਿਆ, ਤਾਂ ਤੁਸੀਂ ਇੱਕ ਐਂਟੀਬਾਇਓਟਿਕ ਵਰਤੋ, ਓਨਲੀ ਵਨ, ਇੱਕ ਐਂਟੀਬਾਇਓਟਿਕ, ਇੱਕੋ ਹੀ ਕੰਪਨੀ ਦਾ, ਇੱਕੋ ਹੀ ਸਾਲਟ, ਇੱਕ ਐਂਟੀਬਾਇਓਟਿਕ ਵਰਤੋ, ਇੱਕੋ ਕੰਪਨੀ ਦੇ ਇੰਜੈਕਸ਼ਨ ਵਰਤੋ, ਵਧੀਆ ਟੌਪ ਦੇ ਇੰਜੈਕਸ਼ਨ ਲਾਓ ਤਾਂ ਕਿ ਤੁਹਾਨੂੰ ਵਾਰੀ-ਵਾਰੀ ਇੰਜੈਕਸ਼ਨ ਨਾ ਰਿਪੀਟ ਕਰਨੇ ਪੈਣ। ਮੈਂ ਤੁਹਾਡੇ ਨਾਲ ਇਹ ਦਾਅਵਾ ਕਰ ਸਕਦਾ ਕਿ ਜੇ ਤੁਸੀਂ ਵਧੀਆ ਕੰਪਨੀ ਦਾ ਟੌਪ ਦਾ ਐਂਟੀਬਾਇਓਟਿਕ ਲਾਓਗੇ, ਪਹਿਲੀ ਗੱਲ ਤਾਂ ਜੇ ਤੁਸੀਂ ਨੌਲੇਜ ਆ ਤੁਹਾਨੂੰ ਜਾਂ ਤੁਹਾਡਾ ਕੋਈ ਵੈਟਰਨਰੀ ਡਾਕਟਰ, ਕੋਈ ਫੈਮਿਲੀ ਡਾਕਟਰ ਮੰਨ ਕੇ ਚੱਲੋ ਵੀ ਤੁਹਾਡੇ ਕੋਲੇ ਆਉਂਦਾ ਰੂਟੀਨ ਦੇ ਵਿੱਚ, ਉਹਦੇ ਨਾਲ ਤੁਸੀਂ ਗੱਲਬਾਤ ਸਾਂਝੀ ਕਰ ਸਕਦੇ ਹੋ ਕਿ ਵਧੀਆ ਕੰਪਨੀ ਦੇ ਸਾਡੇ ਇੰਜੈਕਸ਼ਨ ਲਾਇਆ ਕਰੋ, ਪੈਸੇ ਦੇ ਪਿੱਛੇ ਨਾ ਜਾਓ, ਕਿਉਂਕਿ ਜੇ ਵਧੀਆ ਕੰਪਨੀ ਦਾ ਵਧੀਆ ਰਿਜ਼ਲਟ ਲਓਗੇ ਤਾਂ ਤੁਹਾਡੇ ਪੈਸੇ ਤਾਂ ਲੱਗਣੇ ਹੀ ਲੱਗਣੇ ਆ ਉਸ ਚੀਜ਼ ਨਾਲ। ਜੇ ਤੁਹਾਡੀ ਗਾਂ ਨੂੰ ਮਸਟੈਟਸ ਆਉਂਦੀ ਆ, ਤਾਂ ਮੰਨ ਕੇ ਚੱਲੋ ਜੇ ਵਧੀਆ ਐਂਟੀਬਾਇਓਟਿਕ ਯੂਜ਼ ਕਰਨੇ ਤਾਂ ਹਜ਼ਾਰ ਬਾਰਾਂ ਸੌ ਤੋਂ ਘੱਟ ਤੁਹਾਡਾ ਬਿਲਕੁਲ ਵੀ ਨਹੀਂ ਸਰਨਾ। ਜੇ ਤੁਹਾਡਾ ਚਾਰ ਪੰਜ ਸੌ 'ਚ ਇਲਾਜ ਹੋ ਰਿਹਾ, ਤਾਂ ਇਹ ਮੰਨ ਕੇ ਚੱਲਿਓ ਵੀ ਅੱਜ ਤੁਹਾਡੀ ਗਾਂ ਨੂੰ ਜਿਹੜੀ ਮਸਟੈਟਸ ਉਹ ਘਟ ਗਈ ਆ, ਪਰ ਇਹ ਮਸਟੈਟਸ ਪੰਦਰਾਂ ਜਾਂ ਵੀਹਾਂ ਦਿਨਾਂ ਬਾਅਦ ਦੁਬਾਰੇ ਆ ਸਕਦੀ ਆ, ਕਿਉਂਕਿ ਜਿਹੜਾ ਅੰਦਰ ਬੈਕਟੀਰੀਆ ਬਣ ਰਿਹਾ ਹੈਗਾ ਲੇਵੇ ਦੇ ਵਿੱਚ, ਉਹ ਖਤਮ ਹੀ ਨਹੀਂ ਹੋਇਆ ਹੁੰਦਾ। ਤੁਸੀਂ ਤਾਂ ਟੀਕੇ ਇੰਜੈਕਸ਼ਨ ਲਾ ਲਏ, ਪਰ ਜਿਹੜਾ ਬੈਕਟੀਰੀਆ ਅੰਦਰ ਜਨਮ ਲੈ ਰਿਹਾ ਹੈਗਾ, ਉਹਨੇ ਆਪਦਾ ਕੰਮ ਪੰਦਰਾਂ ਜਾਂ ਵੀਹਾਂ ਦਿਨਾਂ ਬਾਅਦ ਦੁਬਾਰੇ ਸਟਾਰਟ ਕਰ ਦੇਣਾ। ਦੁਬਾਰੇ ਫੇਰ ਐਂਟੀਬਾਇਓਟਿਕ ਲਾਓਗੇ ਤੁਸੀਂ, ਉਦੋਂ ਫੇਰ ਤੁਸੀਂ ਐਂਟੀਬਾਇਓਟਿਕ ਕੋਈ ਬੇਕਾਰ ਜੇ ਲਾ ਲਏ, ਫੇਰ ਪੰਦਰਾਂ ਦਿਨਾਂ ਬਾਅਦ ਦੁਬਾਰੇ ਮਸਟੈਟਸ ਆ ਜਾਣੀ ਆ।
ਫਿਰ ਤੁਸੀਂ ਕਿਸੇ ਵਧੀਆ ਡਾਕਟਰ ਨਾਲ ਰਾਇ ਕਰੋਗੇ ਵੀ ਜੀ ਸਾਡੇ ਮਸਟੈਟਸ ਵਾਰੀ-ਵਾਰੀ ਆਈ ਜਾਂਦੀ ਆ, ਫਿਰ ਹੋਰ ਪਤਾ ਨਹੀਂ ਕਿੰਨੇ ਕੁ ਇੰਜੈਕਸ਼ਨ ਆ ਜਿਹੜੇ ਉਹ ਰਿਪੀਟ ਹੋ ਜਾਣਗੇ ਤੁਹਾਡੇ ਫਾਰਮ। ਫਿਰ ਦੁੱਧ ਦਾ ਲਾਸ ਤਾਂ ਹੋਣਾ ਹੀ ਹੋਣਾ, ਕਿਉਂਕਿ ਐਂਟੀਬਾਇਓਟਿਕ ਨੇ ਦੁੱਧ ਸੁਕਾਉਣਾ ਹੀ ਆ। ਇੱਕ ਮੈਂ ਹੋਰ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਸੀ, ਜਦੋਂ ਵੀ ਤੁਸੀਂ ਐਂਟੀਬਾਇਓਟਿਕ ਕੋਈ ਵੀ ਲਾਉਣਾ ਹੈਗਾ, ਮਸਟੈਟਸ ਦੇ ਵਿੱਚ ਗੱਲ ਮੈਂ ਕਰ ਰਿਹਾ ਇਹ, ਜੇ ਤੁਸੀਂ ਮਸਟੈਟਸ ਦੇ ਵਿੱਚ ਕੋਈ ਵੀ ਇੰਜੈਕਸ਼ਨ ਲਾਉਣੇ ਆ ਤਾਂ ਨਾਲ ਤੁਸੀਂ ਬੀ ਕੰਪਲੈਕਸ ਦਾ ਜ਼ਰੂਰ ਲਵਾ ਲਿਆ ਕਰੋ। ਇਹ ਮੈਂ ਖੁਦ ਵੀ ਆਪਦੀਆਂ ਗਾਈਆਂ ਤੇ ਵੀ ਐਕਸਪੈਰੀਮੈਂਟ ਕਰਕੇ ਦੇਖਿਆ ਹੋਇਆ, ਹੋਰ ਵੀ ਮੈਂ ਕਈ ਕੇਸਾਂ ਤੇ ਲਾਏ ਨੇ। ਜੇ ਤੁਸੀਂ ਨਾਲ ਬੀ ਕੰਪਲੈਕਸ ਦਾ ਇੰਜੈਕਸ਼ਨ ਲਵਾ ਲਓਗੇ ਤਾਂ ਤੁਹਾਡਾ ਦੁੱਧ ਦਾ ਲਾਸ ਬਹੁਤ ਘੱਟ ਹੋਊਗਾ, ਉਹ ਦੁੱਧ ਨਹੀਂ ਘਟਣ ਦਿੰਦਾ ਇੰਜੈਕਸ਼ਨ। ਕਾਰਨ ਤਾਂ ਇਹਦੇ ਪਿੱਛੇ ਆਪਾਂ ਨੂੰ ਨਹੀਂ ਪਤਾ ਕੀ ਹੈਗਾ, ਪਰ ਮੈਂ ਅਕਸਰ ਦੇਖਿਆ, ਆਪਦਾ ਐਕਸਪੀਰੀਅੰਸ ਵੀ ਆ, ਜਦੋਂ ਤੁਸੀਂ ਮਸਟੈਟਸ ਦੇ ਵਿੱਚ ਕੋਈ ਵੀ ਟੀਕੇ ਲੱਗਦੇ ਨੇ, ਤਿੰਨ ਦਿਨ ਲੱਗਦੇ ਆ, ਦੋ ਦਿਨ ਲੱਗਦੇ ਆ, ਨਾਲ ਤੁਸੀਂ ਜਿਹੜਾ ਬੀ ਕੰਪਲੈਕਸ ਦਾ ਇੰਜੈਕਸ਼ਨ ਆ ਜ਼ਰੂਰ ਲਵਾ ਕੇ ਦੇਖਿਓ, ਤੁਹਾਡਾ ਦੁੱਧ ਦਾ ਲਾਸ ਬਹੁਤ ਘੱਟ ਹੋਊਗਾ। ਮੇਨ ਗੱਲ ਜਿਹੜੀ ਆਪਾਂ ਅੱਜ ਕਰਦੇ ਵੀ ਬਿਮਾਰੀਆਂ ਲੱਗਦੀਆਂ ਕਿਉਂ ਨੇ ਅਕਸਰ, ਇੱਕ ਤਾਂ ਨਵੇਂ ਪਸ਼ੂ ਦੇ ਲਿਆਉਣ ਦੇ ਕਾਰਨ ਤੁਸੀਂ ਉਹਨੂੰ ਉਵੇਂ ਜਿਵੇਂ ਆਪਦੇ ਪਸ਼ੂਆਂ ਦੇ ਵਿੱਚ ਵਾੜ ਦਿੰਦੇ ਹੋ, ਬਿਮਾਰੀ ਜਿਹੜੀ ਬੈਕਟੀਰੀਆ ਪੈਰਾਂ ਦੇ ਨਾਲ ਆ ਜਾਂਦਾ ਹੈਗਾ। ਇੱਕ ਆਪਦੇ ਫਾਰਮ ਨੂੰ ਤੁਸੀਂ ਨਮੀ ਵਾਲਾ ਨਹੀਂ ਰੱਖਣਾ, ਸਾਫ਼ ਰੱਖਣਾ, ਬਿਲਕੁਲ ਸੁੱਕਾ ਰੱਖਣਾ। ਹੁਣ ਮੀਂਹ ਵਗੈਰਾ ਪੈ ਰਹੇ ਨੇ, ਸਾਫ਼ ਰੱਖੋ ਜਿੰਨਾ ਹੋ ਸਕਦਾ ਗਾ, ਧੋਵੋ ਨਾ ਜ਼ਿਆਦਾ ਫਰਸ਼ ਨੂੰ, ਮਾਂਜੇ ਦੇ ਨਾਲ ਕਲੀਨ ਕਰਕੇ ਰੱਖੋ, ਕਲੀ ਵਗੈਰਾ ਦਾ ਛਿੱਟਾ ਜ਼ਰੂਰ ਦੇ ਕੇ ਰੱਖੋ। ਇੱਕ ਤੁਸੀਂ ਜਦੋਂ ਵੀ, ਮੈਂ ਤੁਹਾਨੂੰ ਬੁਖਾਰ ਦੀ ਗੱਲ ਕਰ ਰਿਹਾ ਸੀ, ਬੁਖਾਰ ਆਉਂਦਾ ਗਾ ਤਾਂ ਤੁਸੀਂ ਇੱਕੋ ਹੀ ਸਾਲਟ ਵਰਤਿਆ ਕਰੋ। ਜੇ ਤੁਸੀਂ ਵਧੀਆ ਇੰਜੈਕਸ਼ਨ ਐਂਟੀਬਾਇਓਟਿਕ ਲਾਤਾ ਕੋਈ ਵੀ ਬੁਖਾਰ ਦੇ ਵਿੱਚ, ਤੁਸੀਂ ਵੈਟਸਐਪ ਐਕਸਲ ਲਾ ਕੇ ਜਾਂ ਬਟਾਲਜਨ ਲਾ ਕੇ ਆਈ ਵੀ ਸੀ ਪੀ ਐਮ ਵਗੈਰਾ ਦੇ ਦਿਓ, ਵਧੀਆ ਰਿਜ਼ਲਟ ਮਿਲ ਜਾਂਦਾ। ਜੇ ਜ਼ਿਆਦਾ ਹੀ ਬੁਖਾਰ ਆ, ਟੁੱਟ ਹੀ ਨਹੀਂ ਰਿਹਾ ਕਈ ਦਿਨਾਂ ਤੋਂ, ਤਾਂ ਤੁਸੀਂ ਵੈਰੀ ਨਾਲ ਲਾ ਸਕਦੇ ਹੋ। ਵੈਰੀ ਨਾਲ ਆਰ ਟੀ ਯੂ ਵਧੀਆ ਇੰਜੈਕਸ਼ਨ ਆ ਟੌਪ ਦਾ ਗਾ, ਉਹ ਤੁਸੀਂ ਲਾ ਕੇ ਦੇਖੋ, ਵਧੀਆ ਤੋੜ ਦਿੰਦਾ ਬੁਖਾਰ, ਕੋਈ ਵੱਡੀ ਗੱਲ ਨਹੀਂ ਹੈਗੀ। ਵਧੀਆ ਐਂਟੀਬਾਇਓਟਿਕ ਯੂਜ਼ ਕਰੋ। ਜੇ ਮੰਨ ਕੇ ਚਲੋ ਬੁਖਾਰ ਉਤਰ ਹੀ ਨਹੀਂ ਰਿਹਾ ਤਾਂ ਤੁਸੀਂ ਡਰਿਪ ਲਾ ਸਕਦੇ ਹੋ, ਆਕਸੀ ਪਾ ਦਿਓ ਉਹਦੇ ਵਿੱਚ, ਡਰਿਪ ਦੇ ਵਿੱਚ ਸੌ ਐਮ ਐਲ ਆਕਸੀ ਪਾ ਦਿਓ ਐਨ ਐਸ 'ਚ, ਉਹ ਆਈ ਵੀ ਦੇ ਸਕਦੇ ਹੋ, ਬੁਖਾਰ ਟੁੱਟੂਗਾ, ਲਾਜ਼ਮੀ ਟੁੱਟੂ। ਵਧੀਆ ਟਰੀਟਮੈਂਟ ਕਰੋਗੇ ਤਾਂ ਬੁਖਾਰ ਦੀ ਕੋਈ ਇੰਨੀ ਜ਼ਰੂਰਤ ਨਹੀਂ ਵੀ ਉਹ ਨਹੀਂ ਟੁੱਟਦਾ। ਜੇ ਤੁਸੀਂ ਕੋਈ ਆਪਦੇ ਟੀਕੇ ਹੀ ਤੁਸੀਂ ਨਾਰਮਲ ਲਾਈ ਗਏ ਹੋ, ਤੁਸੀਂ ਅੱਠ ਦਿਨ, ਦਸ ਦਿਨ, ਮਹੀਨਾ ਇਲਾਜ ਕਰਾਈ ਜਾਓ ਚਾਹੇ, ਜਦੋਂ ਤੁਸੀਂ ਇੰਜੈਕਸ਼ਨ ਹੀ ਨਹੀਂ ਵਧੀਆ ਵਰਤੇ ਫਿਰ ਉਹ ਉਹਦਾ ਚੀਜ਼ ਦਾ ਹੱਲ ਨਹੀਂ ਨਾ ਹੋਣਾ। ਹੁਣ ਤੁਸੀਂ ਮੰਨ ਕੇ ਚਲੋ ਉਦਾਹਰਨ ਵਜੋਂ ਕਿਸੇ ਆਪਣੀ ਗੱਡੀ 'ਚ ਕੋਈ ਮਾੜਾ ਤੇਲ ਪਾ ਦਿੰਦੇ ਹੋ ਤਾਂ ਉਹ ਧੂੰਆਂ ਮਾਰਨੋਂ ਹਟਣਾ ਹੀ ਨਹੀਂ ਉਹਨੇ। ਇਹੀ ਤੁਹਾਡੇ ਪਸ਼ੂ ਦਾ ਹੈਗਾ, ਉਹਨੇ ਨਾ ਤਾਂ ਬੁਖਾਰ ਚੜ੍ਹਨੋਂ ਹਟਣਾ, ਨਾ ਹੀ ਉਹਨੇ ਦੁੱਧ ਦੇਣਾ ਤੇ ਨਾ ਹੀ ਉਹਨੇ ਚਾਰਾ ਪਾਣੀ ਖਾਣਾ ਗਾ, ਇਨਟੇਕ ਹੀ ਨਹੀਂ ਲੈਣੀ ਪਸ਼ੂ ਨੇ। ਵਧੀਆ ਇੰਜੈਕਸ਼ਨ ਵਰਤੋ ਤਾਂ ਕਿ ਤੁਹਾਡਾ ਦੁੱਧ ਦਾ ਵੀ ਲਾਸ ਨਾ ਹੋਵੇ, ਤੁਹਾਡੇ ਪਸ਼ੂ ਦੀ ਇਮਿਊਨਿਟੀ ਵੀ ਬਣੀ ਰਹੇ, ਇਮਿਊਨਿਟੀ ਵੀ ਸਟਰੋਂਗ ਰਹੇ। ਬਾਕੀ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀ ਲਈ, ਹੋਰ ਵੀਡੀਓ ਦੇਖਣ ਲਈ, ਹੋਰ ਵਿਚਾਰਧਾਰਾ ਸਾਂਝੀ ਕਰਨ ਲਈ ਸਾਡੇ YouTube channel ਨੂੰ ਤੁਸੀਂ ਵਿਜ਼ਿਟ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਨੂੰ ਵੀ ਸਪੋਰਟ ਹੋ ਸਕੇ। Thank you, ਧੰਨਵਾਦ, ਸਤਿ ਸ੍ਰੀ ਅਕਾਲ।